ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਫੇਰ ਸਵਾਗਤ ਹੈ ਜੀ ਗਾਰਡਨਿੰਗ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਾਨੂੰ ਇਹ ਹੁੰਦਾ ਕਿ ਜੋ ਜੋ ਅਸੀਂ ਆਪਣੇ ਗਾਰਡਨ ਦੇ ਵਿੱਚ ਕੰਮ ਕਰਦੇ ਹਾਂ, ਤੁਹਾਨੂੰ ਉਹਦੇ ਬਾਰੇ ਨਾਲੋਂ ਨਾਲ ਅਪਡੇਟ ਕਰਦੇ ਰਹੀਏ ਤਾਂ ਕਿ ਤੁਸੀਂ ਵੀ ਸਮੇਂ ਸਿਰ ਸਬਜ਼ੀਆਂ, ਫੁੱਲ ਵਗੈਰਾ ਲਾ ਸਕੋ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਅਸੀਂ ਹੁਣ ਕਿਹੜੀ ਸਬਜ਼ੀ ਜਾਂ ਫੁੱਲ ਲਾਉਣ ਲੱਗੇ ਹਾਂ, ਕਿਉਂਕਿ ਆਪਾਂ ਆਲਰੇਡੀ ਮੇਥੀ, ਪਾਲਕ ਵਗੈਰਾ ਲਾ ਚੁੱਕੇ ਹਾਂ। ਜਿਵੇਂ ਜਿਵੇਂ ਸਰਦੀ ਵੱਧਦੀ ਹੈ ਤੇ ਮੇਰੇ ਖਿਆਲ ਨਾਲ ਬੀਆਂ ਦੀ ਜਰਮੀਨੇਸ਼ਨ ਘੱਟ ਜਾਂਦੀ ਹੈ ਨਾ।
ਹਾਂਜੀ, ਕਿਉਂਕਿ ਠੰਡ ਹੋ ਜਾਂਦੀ ਹੈ ਤੇ ਇਸ ਲਈ ਹੁਣ ਪਨੀਰੀਆਂ ਹੀ ਲੱਗਣੀਆਂ ਤੇ ਉਹਨਾਂ ਦੀ ਆਪਾਂ ਪੂਰੀ ਤਿਆਰੀ ਕਰਦੇ ਪਏ ਆ, ਜਿਵੇਂ ਆਪਾਂ ਪਨੀਰੀ ਲਿਆ ਕੇ ਵੀ ਰੱਖੀ ਹੋਈ ਆ।
ਤੇ ਅੱਜ ਦੀ ਵੀਡੀਓ 'ਚ ਆਪਾਂ ਇਹ ਵੀ ਗੱਲ ਕਰਨੀ ਆ ਕਿ ਅੱਜ ਜਿਵੇਂ ਦੇਖੋ ਪਾਲਕ ਦੇ ਪੱਤੇ ਨਾ ਖਾਦੇ ਹੁੰਦੇ ਕਿਸੇ ਚੀਜ਼ ਨੇ, ਇਹਦੇ ਰੋਕਥਾਮ ਬਾਰੇ ਜਿਹੜਾ ਆਪਣਾ ਫਾਰਮੂਲਾ, ਆਪਾਂ ਇਹਦੇ ਬਾਰੇ ਵੀ ਗੱਲ ਕਰਾਂਗੇ।
ਹਾਂਜੀ।
ਤੇ ਦੂਸਰਾ ਇੱਧਰ ਦੇਖੋ ਮਿੱਟੀ ਦਾ ਮਿਸ਼ਰਣ ਨਾ, ਮਿੱਟੀ ਕਿਸ ਤਰ੍ਹਾਂ ਦੀ ਹੁੰਦੀ ਆ, ਕਿ ਅਕਸਰ ਹੀ ਪੁੱਛਿਆ ਜਾਂਦਾ ਕਿ ਜਿਹੜੀ ਮਿੱਟੀ ਆ ਤੁਸੀਂ ਨਾ ਉਹ ਉਹ ਕਿਸ ਤਰ੍ਹਾਂ ਮਿੱਟੀ ਨੂੰ ਤਿਆਰ ਕਰਨਾ, ਜੋ ਅਸੀਂ ਚੀਜ਼ ਉਹਦੇ ਵਿੱਚ ਲਾਉਂਦੇ ਆ ਉਹ ਉਹਦੇ ਵਿੱਚ ਵੱਧਦੀ ਫੁੱਲਦੀ ਨਹੀਂ ਹੈਗੀ।
ਹਾਂਜੀ।
ਸੋ ਜੀ ਆਹ ਸਾਰਾ ਸਾਡੇ ਕੋਲ ਸਿਸਟਮ ਹੈਗਾ, ਇਹ ਆਪਾਂ ਵੀਡੀਓ ਚੱਲਦੇ ਚੱਲਦੇ ਗੱਲ ਕਰਾਂਗੇ। ਪਹਿਲਾਂ ਤੁਹਾਨੂੰ ਇਹ ਦਿਖਾਉਂਦੇ ਕਿ ਅਸੀਂ ਅੱਜ ਲਾਉਣ ਕੀ ਲੱਗੇ ਹੈਗੇ ਆ, ਪਨੀਰੀ ਕਿਹੜੀ ਲੈ ਕੇ ਆਏ ਆ, ਕਿਉਂਕਿ ਲੱਗਦਾ ਕਿ ਹੁਣ ਆਪਾਂ ਨੂੰ ਪਨੀਰੀ ਤੋਂ ਹੀ ਚੀਜ਼ ਲਾਈਏ ਤਾਂ ਜ਼ਿਆਦਾ ਵਧੀਆ। ਬੀਆਂ ਦੀ ਜਰਮੀਨੇਸ਼ਨ ਜਿਵੇਂ ਪਹਿਲਾਂ ਗੱਲ ਕੀਤੀ ਆ ਕਿ ਹੁਣ ਹੋਣੀ ਥੋੜ੍ਹੀ ਔਖੀ ਹੋ ਜਾਣੀ ਆ। ਸੋ ਪਹਿਲਾਂ ਆਪਾਂ ਜਿਹੜੀ ਪਨੀਰੀ ਰੱਖੀ ਹੈ ਤੁਹਾਨੂੰ ਇਹ ਦਿਖਾ ਦਿੰਦੇ ਹਾਂ ਜੀ। ਤੇ ਇੱਕ ਜਿਵੇਂ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀ, ਮਿੱਟੀ ਦਾ ਆਪਾਂ ਮਿਕਸਚਰ ਤਿਆਰ ਕਰਦੇ ਹਾਂ ਕੋਕੋ ਪੀਟ ਦੀ, ਇਸ ਤਰ੍ਹਾਂ ਬਾਜ਼ਾਰ ਬਾਜ਼ਾਰ 'ਚ ਮਿਲਦੀ ਜੀ।
ਹਾਂਜੀ।
ਆਹ ਦੇਖੋ ਇਸ ਤਰ੍ਹਾਂ ਬਲੋਕ ਹੁੰਦਾ ਹੈ, ਇਹਨੂੰ ਤੁਸੀਂ ਪਾਣੀ ਵਿੱਚ ਭਿਉਂ ਕੇ ਰੱਖਣਾ ਤਿੰਨ ਚਾਰ ਘੰਟੇ, ਉਹ ਤੋਂ ਬਾਅਦ ਨਿਚੋੜ ਕੇ ਤੇ ਹੈ ਨਾ ਤੇ ਇਹਨੂੰ ਨਿਚੋੜ ਕੇ ਤੁਸੀਂ ਇਹਨੂੰ ਸੁਕਾ ਲੈਣਾ ਧੁੱਪੇ, ਸੁਕਾ ਕੇ ਫਿਰ ਤੇ ਧੋਣ ਦਾ ਮਕਸਦ ਇਹੀ ਹੈ ਕਿ ਇਹ ਜਿਹਦੀ ਪੈਕਿੰਗ ਜਦੋਂ ਕਰਦੇ ਇੱਦਾਂ ਕੰਪਰੈਸ ਕਰਕੇ ਤੇ ਵਿੱਚ ਲੂਣ ਪਾਉਂਦੇ ਨੇ, ਉਹਦੇ ਨਾਲ ਇਹ ਪੈਕਿੰਗ ਬਚ ਜਾਂਦੀ ਨਾ, ਇੱਦਾਂ ਬਣ ਜਾਂਦੀ ਹੈ, ਟਾਈਪ ਬਣ ਜਾਂਦੀ ਹੈ।
ਹਾਂਜੀ, ਕਿ ਥੋ ਜਦੋਂ ਐ ਪੂਰੀ ਫੁੱਲ ਜਾਊਗੀ। ਹਾਂਜੀ, ਗਿੱਲੀ ਨਹੀਂ ਹੋਵੇ ਕਿ ਗਿੱਲੀ ਨਾ ਫਿਰ ਮਿੱਟੀ ਜ਼ਿਆਦਾ ਗਿੱਲੀ ਹੋ ਜਾਊਗੀ। ਹਾਂਜੀ। ਵੱਜ ਵੀ ਜਾਂਦੀ, ਨਾਲੇ ਦਾ ਮਿੱਟੀ ਵਿੱਚ ਇਹ ਰਲਣੀ ਸੌਖੀ ਨਹੀਂ ਹੁੰਦੀ, ਔਖੀ ਹੁੰਦੀ ਆ ਤੇ ਨਾਲੇ ਫੁੱਲ ਜਾਂਦੀ ਆ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੀ ਸਾਡੇ ਗਰੋ ਬੈਗਸ ਨੇ, ਦੇਖੋ ਬਾਰਾਂ ਬਾਈ ਬਾਰਾਂ ਇੰਚ ਦੇ, ਆਪਾਂ ਬਾਰ-ਬਾਰ ਇਹਦੀ ਗੱਲ ਕੀਤੀ ਆ।
ਹਾਂਜੀ।
ਤੇ ਪਾਲਕ ਧਨੀਆ ਲਾਉਣ ਵਾਸਤੇ ਆ ਜਿਹੜੇ ਚੌਵੀ ਬਾਈ ਦਸ ਇੰਚ ਦੇ ਕਰੀਬ ਇਹ ਹੈਗੇ ਨੇ, ਹਨਾ, ਚੌਵੀ ਜਿਹੜੀ ਇਹਦੀ ਜਿਹੜੀ ਡਾਇਆਮੀਟਰ ਇਹਦਾ ਹੈਗਾ ਇਹਦਾ,
ਹਾਂਜੀ। ਇੱਕ ਜਿਵੇਂ ਤੁਸੀਂ ਸੁੰਡੀਆਂ ਦੀ ਗੱਲ ਕੀਤੀ ਕਿ ਸੁੰਡੀਆਂ ਜਿਹੜੀਆਂ ਹੁੰਦੀਆਂ ਮਿੱਟੀ ਦੇ ਵਿੱਚ ਹੁੰਦੀਆਂ ਨੇ, ਉਹ ਰਾਤ ਨੂੰ ਬਾਹਰ ਨਿਕਲਦੀਆਂ ਵਾ। ਤੇ ਉਹ ਆਪਾਂ ਪਾਲਕ ਵੀ ਦੇਖੋ ਸਾਰੀ ਕੱਲ ਬਿਲਕੁਲ ਸਹੀ ਸੀਗੀ, ਰਾਤੋਂ ਰਾਤ ਹੀ ਉਹਨੇ ਸਾਰੀ ਖਾ ਲਈ। ਤੇ ਉਹਦੇ ਵਾਸਤੇ ਇੱਕ ਆਪਾਂ ਨੋਰਮਲ ਜਿਹਾ ਫਾਰਮੂਲਾ ਬਣਾਇਆ।
ਉਹਦੀ ਗੱਲ ਵੀ ਆਪਾਂ ਕਰਾਂਗੇ। ਤੇ ਇੱਥੋਂ ਸ਼ੁਰੂ ਕਰੀਏ ਜੀ।
ਹਾਂਜੀ।
ਆਹ ਪਨੀਰੀ ਆਪਣੇ ਕੋਲ ਆਪਾਂ ਕਿਹੜੀ ਕਿਹੜੀ ਲੱਗੀ ਜੀ ਲਾਉਣ ਹੁਣ, ਤੇ ਇਹ ਵੀ ਦੱਸਦੇ ਆ ਲੈ ਕੇ ਕਿੱਥੋਂ ਆਏ ਆ। ਬਹੁਤ ਸਾਰੇ ਭੈਣ ਭਰਾਵਾਂ ਦੇ ਸਵਾਲ ਹੁੰਦੇ ਆ ਕਿ ਪਨੀਰੀ ਲੈ ਕੇ ਕਿੱਥੋਂ ਆਉਣੇ ਤੁਸੀਂ, ਤੇ ਇਹ ਵੀ ਤੁਹਾਨੂੰ ਦੱਸ ਦਿੰਦੇ ਆ।
ਹਾਂਜੀ।
ਤੇ ਇਹ ਹੋ ਗਿਆ ਜੀ ਕੋਕੋਪੀਟ। ਤੇ ਆਹ ਸਭ ਤੋਂ ਪਹਿਲਾਂ ਜਿਹੜੀਆਂ ਆਪਣੇ ਕੋਲ ਗੁੱਛੀਆਂ ਪਈਆਂ ਨੇ, ਬਰੋਕਲੀ ਹੈ ਨਾ, ਬਹੁਤ ਵਧੀਆ ਮੌਸਮ ਹੈ ਬਰੋਕਲੀ ਲਾਉਣ ਵਾਸਤੇ ਹੁਣ।
ਇਹ ਬਰੋਕਲੀ, ਬਰੋਕਲੀ ਦੀਆਂ ਗੁੱਛੀਆਂ ਨੇ। ਹਾਂਜੀ। ਹਾਂਜੀ। ਤੇ ਇਹ ਆਪਾਂ ਥੋੜਾ ਜਿਹਾ ਕਣ ਲਿਆਂਦਾ ਕਿ ਅਜੇ ਪਿਆਜ਼ ਵਾਲਾ ਨਹੀਂ ਆਇਆ, ਇਹ ਕਹਿੰਦੇ ਹਰੇ ਗੰਢੇ ਹੀ ਬਣਾਉਣ ਵਾਸਤੇ ਆ ਇਹ।
ਉਹ ਮੇਰੇ ਖਿਆਲ ਨਾਲ ਜਨਵਰੀ ਫਰਵਰੀ ਵਿੱਚ ਲੱਗਦਾ ਜਾ ਕੇ, ਹੈ ਨਾ।
ਹਾਂਜੀ ਹਾਂਜੀ।
ਹੂੰ
ਤੇ ਇਹ ਫਲਾਵਰ ਇਹ ਆਪਣੇ।
ਗਾਰਡਨ ਦੇ ਵਿੱਚ ਫਲਾਵਰ ਹੋਣੇ ਬਹੁਤ ਜ਼ਰੂਰੀ ਹੁੰਦੇ ਆ, ਫਲਾਵਰ ਹੋਣੇ ਮਸਟ ਆ। ਤੇ ਇਹ ਆਪਣੇ ਕੋਲ ਹੈਗਾ ਜੀ ਸਟ੍ਰਾਬੇਰੀ, ਹੈ ਨਾ, ਸਟ੍ਰਾਬੇਰੀ ਇਹ ਵੀ ਹੁਣ ਲੱਗ ਸਕਦੀ ਆ।
ਹਾਂਜੀ। ਸਟ੍ਰਾਬੇਰੀ। ਹਾਂਜੀ। ਹਾਂ, ਇਹ ਆਪਾਂ ਗੰਢ ਗੋਭੀ ਦੀ ਲੈ ਕੇ ਆਏ ਇੱਕ ਗੁੱਛੀ, ਇਹ ਪਿਛਲੀ ਵਾਰੀ ਆਪਾਂ ਬੀ ਤੋਂ ਲਾਈ ਸੀਗੀ।
ਅੱਛਾ, ਪਿਛਲੀ ਵਾਰ ਵੀਡੀਓ ਆਪਾਂ ਗੱਲ ਕੀਤੀ ਸੀ ਗੰਢ ਗੋਭੀ ਦੀ, ਤੇ ਬਹੁਤ ਸਾਰੇ ਭੈਣ ਭਰਾਵਾਂ ਨੂੰ ਪਤਾ ਨਹੀਂ ਸੀ ਗੰਢ ਗੋਭੀ ਕੀ ਚੀਜ਼ ਹੁੰਦੀ ਹੈ।
ਹਾਂਜੀ। ਇੱਕ ਸ਼ਲਗਮ ਵਾਂਗਾ ਹੀ ਹੁੰਦੀ ਆ ਇਹ, ਪਰ ਇਹਨੂੰ ਗੋਭੀ ਕਿਹਾ ਜਾਂਦਾ, ਬਣਦੀ ਵੀ ਇਹ ਸ਼ਲਗਮ ਵਾਂਗ ਹੀ ਆ।
ਤੇ ਇਸ ਤੋਂ ਬਾਅਦ ਜੀ ਅੱਗੇ ਆਪਣੇ ਕੋ
ਇਹ ਬੈਂਗਣ ਮੋਟੇ ਭੜਥੇ ਵਾਲੇ, ਤੇ ਇਹ ਆਪਣੇ ਹੈਗੇ ਆਈਸ ਫਲਾਵਰ।
ਓਕੇ, ਅੱਛਾ ਬੈਂਗਣ ਜਿਹੜੇ ਆ ਇਹ ਤਾਂ ਲਾਏ ਜਾ ਸਕਦੇ ਨੇ। ਆਹ ਦੇਖੋ ਸਾਡੇ ਕੋਲ ਹੁਣ ਵੀ ਫਰੂਟਿੰਗ ਇਹਦੇ ਹੈਗੀ ਆ, ਤੇ ਮੈਂ ਤੁਹਾਨੂੰ ਆਹ ਦਿਖਾਉਣਾ ਸਾਹਮਣੇ ਗਾਰਡਨ ਦੇ ਵਿੱਚ ਦੇਖੋ ਆਹ ਕਿੰਨੇ ਸੋਹਣੇ ਦੇਖੋ ਇੱਥੇ ਬਿਲਕੁਲ ਲਿਸ਼ਕਦਾ ਬੈਂਗਣ ਜਿਹੜਾ ਹੈਗਾ।
ਹਾਂਜੀ ਹਾਂਜੀ।
ਤੇ ਸਬਜ਼ੀ ਦੀ ਲਿਸ਼ਕ ਆਪਾਂ ਕਹਿ ਦਿੰਦੇ ਨੇ ਜਿੰਨੇ ਲਿਸ਼ਕ ਉਨੀ ਦਵਾਈਆਂ ਵੱਧ ਪਾਈਆਂ ਹੁੰਦੀਆਂ, ਪਰ ਸਾਡੇ ਗਾਰਡਨ ਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਜੀ। ਤੇ ਅੱਗੇ
ਅੱਗੇ ਆਪਾਂ ਗਏ ਸੀਗੇ ਨਰਸਰੀ ਇੰਡੋ ਇਜ਼ਰਾਈਲ ਜਿਹੜਾ ਹੈਗਾ,
ਹਾਂਜੀ, ਜੇ ਤੁਸੀਂ ਜਲੰਧਰ ਦੇ ਲਾਗੇ ਹੋ ਤੇ ਕਰਤਾਰਪੁਰ ਦੇ ਬਿਲਕੁਲ ਹੀ ਵਿੱਚ ਹੀ ਹੈਗੀ ਆ ਇੰਡੋ ਇਜ਼ਰਾਈਲ ਸਰਕਾਰੀ ਨਰਸਰੀ ਕਹਿ ਲਓ ਜਾਂ ਉਹ ਇੱਕ ਪਲਾਂਟ ਲੱਗਾ ਹੈ ਨਾ, ਤੇ ਉੱਥੋਂ ਤੁਸੀਂ ਔਰਗੈਨਿਕ ਸਬਜ਼ੀਆਂ ਵੀ ਲੈ ਸਕਦੇ ਹੋ ਤੇ ਪਨੀਰੀ ਵੀ ਲੈ ਸਕਦੇ ਹੋ।
ਮਤਲਬ ਪਲਾਂਟ ਕਹਿ ਲਓ।
ਤੇ ਜੀ
ਹਾਂਜੀ, ਇਹਦੇ ਵਿੱਚ ਹੈਗੇ ਚੈਰੀ ਟਮਾਟਰ, ਮੋਟੇ ਵਾਲੇ ਟਮਾਟਰ, ਤੇ ਰੈੱਡ ਜਿਹੜੀ ਹੁੰਦੀ ਬੰਦ ਗੋਭੀ ਹੁੰਦੀ ਜਾਮਨੀ ਵਾਲੀ, ਤੇ ਇਹ ਹੈਗੀ ਬਰੋਕਲੀ।
ਜੀ ਤੇ ਇਹ ਸਾਰੀਆਂ ਚੀਜ਼ਾਂ ਜੀ ਅੱਜ ਅਸੀਂ ਲਾਉਣੀਆਂ। ਤੇ ਇੱਕ ਆਪਾਂ ਫੁੱਲਾਂ ਦੀ ਪਨੀਰੀ ਜਿਹੜੀ ਆਪਣੀ ਲਾਈ ਹੈ ਜੀ, ਐਤਕੀ ਅਸੀਂ ਜ਼ਿਆਦਾਤਰ ਕੰਮ ਪਨੀਰੀ ਤੋਂ ਹੀ ਕਰਦੇ ਪਏ ਹਾਂ। ਦੇਖੋ ਇਹ ਮੋਟਾ ਗੇਂਦਾ ਜਿਹੜਾ ਹੁੰਦਾ, ਹਾਂ ਯੈਲੋ ਕਲਰ ਵਾਲਾ ਮੋਟਾ ਗੇਂਦਾ।
ਡੈਕੋਰੇਟਿਵ ਹੁੰਦਾ ਜ਼ਿਆਦਾ ਮੋਟੇ ਵਾਲਾ। ਹਾਂਜੀ।
ਤੇ ਮੇਰੇ ਖਿਆਲ ਨਾਲ ਇੱਕ ਜੇ ਤੁਸੀਂ ਐਡਾ ਲੈ ਕੇ ਆਉਣਾ ਨਾ ਦਸ ਪੰਦਰਾਂ ਰੁਪਏ ਲੈਂਦੇ ਨੇ ਉਹ, ਤੇ ਆਹ ਆਪਣੇ ਕੋਲ ਦੋ ਸੌ ਤੋਂ ਉੱਪਰ ਹੋ ਗਏ, ਬਥੇਰੇ ਹੋ ਗਏ ਹੁਣ।
ਪੰਦਰਾਂ ਰੁਪਏ ਦਾ ਬੂਟਾ ਮਿਲਦਾ। ਹਾਂਜੀ ਹਾਂਜੀ
ਤੇ ਬਾਕੀ ਭੈਣ ਭਰਾਵਾਂ ਨੂੰ ਵੀ ਅਸੀਂ ਇਹ ਦੇਵਾਂਗੇ ਜੀ। ਤੇ ਉਸ ਤੋਂ ਬਾਅਦ ਕਿ ਮਿੱਟੀ ਜਿਹੜੀ ਹੈ ਜੀ ਉਹ ਕਿਸ ਤਰ੍ਹਾਂ ਹੋਣੀ ਚਾਹੀਦੀ ਆ, ਤੁਸੀਂ ਆਪਾਂ ਉਹਦੀ ਵੀ ਗੱਲ ਕਰਦੇ ਹਾਂ, ਮਿੱਟੀ ਦਾ ਜਿਹੜਾ ਮਿਕਸਚਰ ਆ ਉਹ ਕਿਸ ਤਰ੍ਹਾਂ ਦਾ ਬਣਾਉਣਾ ਆ। ਤੇ ਇੱਕ ਤੁਸੀਂ ਸਾਡੇ ਸਾਰੇ ਗਾਰਡਨ ਦਾ ਇੱਥੋਂ ਓਵਰਵਿਊ ਦੇਖ ਸਕਦੇ ਹੋ ਜੀ। ਆਪਾਂ ਕਮਾਦ ਦੀ ਗੱਲ ਜਿਹੜੀ ਕਰ ਚੁੱਕੇ ਹਾਂ ਪਿਛਲੀ ਵੀਡੀਓ ਵਿੱਚ, ਕਿ ਬਾਰ-ਬਾਰ ਇਹਦੀ ਗੱਲ ਕਰਾਂਗੇ ਤੇ ਵੀਡੀਓ ਜਿਹੜੀ ਆ ਲੰਮੀ ਹੋ ਜਾਂਦੀ ਆ। ਆਓ ਜੀ, ਜ਼ਿਆਦਾ ਮਿੱਟੀ ਦਾ ਜਿਹੜਾ ਜਿੰਨਾ ਵੀ ਅਸੀਂ ਮਿਸ਼ਰਣ ਕਰਦੇ ਹਾਂ ਉਹ ਇਸ ਥਾਂ ਦੇ ਉੱਤੇ ਕਰਦੇ ਹਾਂ ਜੀ। ਇਸ ਤੋਂ ਬਾਅਦ ਉਹ ਦੱਸਾਂਗੇ ਜੋ ਆਪਾਂ ਇੱਥੇ ਪਾਉਣਾ। ਤੇ ਪਿਛਲੀ ਵੀਡੀਓ ਵਿੱਚ ਇੱਕ ਮਿਸ ਹੋ ਗਿਆ ਸੀ ਸਾਡਾ ਡਰੈਗਨ ਫਰੂਟ ਦਾ ਪ੍ਰੋਜੈਕਟ, ਉਹ ਅੱਜ ਆਪਾਂ ਜ਼ਰੂਰ ਦਿਖਾਉਣਾ ਉੱਪਰ।
ਹਾਂਜੀ
ਉਹ ਸਾਡੇ ਮੋਬਾਈਲ ਦੀ ਮੈਮਰੀ ਫੁੱਲ ਹੋ ਗਈ ਸੀ, ਤੇ ਅੱਜ ਉਹਦੀ ਵੀ ਗੱਲ ਕਰਾਂਗੇ। ਤੇ ਕੋਸ਼ਿਸ਼ ਕਰਦੇ ਵੀਡੀਓ ਥੋੜ੍ਹੀ ਸ਼ਾਰਟ ਜੀ ਬਣ ਜਾਏ, ਜ਼ਿਆਦਾ ਲੰਮੀ ਵੀਡੀਓ ਨਾ ਬਣੇ। ਅਸੀਂ ਮਿੱਟੀ ਇੱਥੇ ਰੱਖਦੇ ਹਾਂ ਜੀ। ਆਹ ਦੇਖੋ, ਆਹ ਸਾਡੀ ਸਟੋਰੇਜ ਹੁੰਦੀ ਆ, ਸਾਰੇ ਜੋ ਅਸੀਂ ਸਬਜ਼ੀਆਂ ਨੂੰ ਆਸਰਾ ਦੇਣਾ ਹੁੰਦਾ ਸਾਰਾ ਇੱਥੇ ਰੱਖਿਆ, ਕਿਉਂਕਿ ਹੁਣ ਨਿੱਕੀਆਂ ਨੇ ਤੇ ਬਾਅਦ 'ਚ ਇਹਨਾਂ ਇਹਨਾਂ ਦੀ ਆਪਾਂ ਵਰਤੋਂ ਕਰਾਂਗੇ
ਹਾਂਜੀ। ਆ ਪਿੱਛੇ ਅਸੀਂ ਉਹ ਕਬਾੜਖਾਨਾ ਨਹੀਂ ਹੈਗਾ।
ਜੀ। ਇਹ ਇਹ ਬੋਤਲਾਂ ਹਾਂ, ਕਈ ਵਾਰ ਲੱਗ ਜਾਂਦਾ ਨਾ ਕਬਾੜਖਾਨੇ, ਇਹਨਾਂ ਦੇ ਵਿੱਚ ਟਮਾਟਰ ਵਗੈਰਾ ਅਸੀਂ ਲਾਈਦੇ ਆ, ਹੈਂਗਿੰਗ ਬਣਾਈਦਾ ਇਹਨੂੰ।
ਹਾਂਜੀ
ਆਹ ਦੇਖੋ ਰੱਸੀਆਂ ਰੱਸੀਆਂ ਆਪਾਂ ਪਾਈਆਂ ਨੇ ਸਾਰੀਆਂ, ਤੇ ਇਹਨਾਂ ਦੀ ਵਰਤੋਂ ਆਪਾਂ ਕਰਾਂਗੇ ਫਰਵਰੀ ਦੇ ਐਂਡ ਦੇ ਉੱਤੇ ਜਦੋਂ ਦੁਬਾਰਾ ਲੱਗਣੀਆਂ ਸਬਜ਼ੀਆਂ।
ਹਾਂਜੀ
ਆਹ ਜੀ ਇੱਥੇ ਅਸੀਂ ਫੁੱਲ ਲਾਉਣੇ ਅੱਜ, ਉਹ ਵੀ ਛੋਟੇ ਛੋਟੇ। ਦੇਖੋ ਅਸੀਂ ਪੋਟ ਲੈ ਕੇ ਆਏ ਗਮਲੇ। ਜ਼ਿਆਦਾਤਰ ਕੀ ਹੋ ਗਿਆ ਕਿ ਹੁਣ ਨਾ ਪਲਾਸਟਿਕ ਦੀ ਵਰਤੋਂ ਹੋਣ ਲੱਗ ਪਈ ਆ, ਤੇ ਉਹਦੇ ਵਿੱਚ ਕੀ ਹੈ ਕਿ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਫਾਇਦਾ ਹੈ ਜੀ।
ਹਾਂਜੀ।
ਕੋਸ਼ਿਸ਼ ਕਰਿਆ ਕਰੋ ਕੋਈ ਤਿਉਹਾਰ ਆਉਂਦਾ ਦੀਵਾਲੀ ਜਾਂ ਇਸ ਤਰ੍ਹਾਂ ਦੀਵੇ ਵਗੈਰਾ ਤੁਸੀਂ ਇਹਨਾਂ ਕੋਲ ਜ਼ਰੂਰ ਲਿਆ ਕਰੋ, ਕਿਉਂਕਿ ਇਹਨਾਂ ਦੇ ਇਹਨਾਂ ਦੀ ਰੋਟੀ ਸਰਵਾਈਵ ਕਰਦੀ ਹੈ, ਇਹ ਸਰਵਾਈਵ ਇਸੇ ਚੀਜ਼ 'ਤੇ ਕਰਦੇ ਨੇ, ਮਿੱਟੀ ਦੇ ਭਾਂਡੇ ਬਣਾ ਕੇ।
ਸੋ ਆਹ ਦੇਖੋ ਜੀ, ਅਸੀਂ ਸਪੈਸ਼ਲ ਮਿੱਟੀ ਦੇ ਗਮਲੇ ਲੈ ਕੇ ਆਏ ਹਾਂ ਫੁੱਲਾਂ ਵਾਸਤੇ। ਕੋ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਮਿੱਟੀ ਦੇ
ਕਿਉਂਕਿ ਫੁੱਲ ਜਿਹੜੇ ਆਪਾਂ ਜ਼ਮੀਨ ਤੇ ਵੀ ਰੱਖ ਸਕਦੇ ਹਾਂ, ਜਿੱਦਾਂ ਛੱਤ ਤੇ ਨਹੀਂ ਰੱਖਦੇ ਆਪਾਂ, ਜ਼ਮੀਨ ਤੇ ਰੱਖਣ ਦੇ ਨਾਲ ਮਿੱਟੀ ਵਾਲੇ ਗਮਲੇ ਜਿਹੜੇ ਆਪਾਂ ਵਰਤ ਸਕਦੇ ਹਾਂ।
ਤੇ ਤੇ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਆਪਾਂ ਮਿੱਟੀ ਵਾਲੇ ਗਮਲੇ ਹੀ ਵਰਤੀਏ ਤਾਂ ਕਿ ਇਹਨਾਂ ਨੂੰ ਰੁਜ਼ਗਾਰ ਇਹਨਾਂ ਲੋਕਾਂ ਨੂੰ ਵੀ ਮਿਲ ਸਕੇ, ਜਿਹੜੀ ਉਹ ਪਰੰਪਰਾ ਜਿਉਂਦੀ ਰਹਿ ਸਕੇ ਜੀ। ਤੇ ਆਹ ਜੀ ਸਾਡਾ ਮਿਸ਼ਰਣ ਦੇਖੋ ਜੀ, ਇੱਕ ਤੇ ਮਿੱਟੀ ਹੋ ਗਈ ਜੀ, ਰੇਸ਼ੋ ਵੀ ਤੁਹਾਨੂੰ ਬਾਅਦ 'ਚ ਦੱਸ ਦਿੰਦੇ ਆ। ਆਹ ਜੇ ਕੋਕੋਪੀਟ ਜਿਹੜੀ ਮੈਂ ਗੱਲ ਕਰਦਾ, ਸੁਕਾਉਣ ਤੋਂ ਬਾਅਦ ਇਸ ਤਰ੍ਹਾਂ ਬਣ ਜਾਂਦੀ ਹੈ। ਅਸੀਂ ਦੇਖੋ ਸਟੋਰ ਕੀਤੀ ਹੋਈ ਹੈ, ਜਿਹੜਾ ਬਲੋਕ ਦੇ ਵਿੱਚ ਆਉਂਦੀ ਹੈ, ਧੋ ਕੇ ਸੁਕਾ ਕੇ ਕੁਛ ਇਸ ਤਰ੍ਹਾਂ ਦੀ ਹੋ ਜਾਂਦੀ ਹੈ। ਅੱਛਾ, ਇਹਦਾ ਫਾਇਦਾ ਕੀ ਹੈਗਾ? ਇਹਦਾ ਫਾਇਦਾ ਇਹ ਇੰਨਾ ਹੈਗਾ ਆ ਕਿ ਇੱਕ ਤੇ ਮਿੱਟੀ ਨੂੰ ਇਹ ਭੁਰਭੁਰਾ ਜਿਹਾ ਰੱਖਦਾ, ਦੂਸਰਾ ਕੀ ਆ ਕਿ ਮਿੱਟੀ 'ਚ ਮੋਇਸਚਰ ਵੀ ਬਣਾ ਕੇ ਰੱਖਦਾ, ਸੁੱਕਣ ਜੜ੍ਹਾਂ ਨੂੰ ਸੁੱਕਣ ਨਹੀਂ ਦਿੰਦਾ। ਬੜੀ ਵਧੀਆ ਚੀਜ਼ ਹੈ, ਇਹਨੂੰ ਆਪਾਂ ਇਹਦਾ ਇਸਤੇਮਾਲ ਕਰ ਸਕਦੇ ਹਾਂ। ਅੱਛਾ, ਜੇਕਰ ਇਹ ਅਵੇਲੇਬਲ ਨਹੀਂ ਹੈਗੀ ਤੇ ਸੁੱਕੇ ਪੱਤੇ ਉਹਨਾਂ ਨੂੰ ਮਸਲ ਕੇ ਵੀ ਆਪਾਂ ਜਿਹੜਾ ਨਾ ਇਹਨਾਂ ਦੇ ਵਿੱਚ ਪਾ ਸਕਦੇ ਮਿੱਟੀ ਦੇ ਵਿੱਚ। ਇਸ ਤੋਂ ਬਾਅਦ ਆਹ ਦੇਖੋ ਤੁਸੀਂ, ਅੱਛਾ ਇਹ ਆਪਸ਼ਨਲ ਹੈ ਜਿਹੜੀ ਚੀਜ਼ ਚੀਜ਼ ਤੁਹਾਨੂੰ ਦਿਖਾਉਣ ਲੱਗੇ ਨਾ, ਅਸੀਂ ਜ਼ਿਆਦਾਤਰ ਯੂਜ਼ ਘੱਟ ਹੀ ਕਰਦੇ ਹਾਂ, ਪਰ ਤੁਸੀਂ ਜੇਕਰ ਤੁਹਾਡੀ ਗਾਰਡਨਿੰਗ ਜ਼ਿਆਦਾ ਵੱਡੀ ਨਹੀਂ ਹੈਗੀ ਯੂਜ਼ ਕਰ ਸਕਦੇ ਹਾਂ। ਆਹ ਹੈਗੀ ਪੈਰਾਲਾਈਟ, ਆਹ ਦੇਖੋ। ਅੱਛਾ, ਇਹਦਾ ਕੰਮ ਇੰਨਾ ਕੁ ਹੈਗਾ ਆ ਕਿ ਜਦੋਂ ਤੁਸੀਂ ਮਿੱਟੀ ਵਿੱਚ ਇਹਨੂੰ ਮਿਕਸ ਕਰ ਦਿੰਦੇ ਹੋ ਨਾ, ਥੋੜ੍ਹੀ ਜਿਹੀ ਇਹਦੇ 'ਚ ਫੁਲਾਵਟ ਆ ਜਾਂਦੀ ਆ ਅਤੇ ਮਿੱਟੀ ਏਰੀ ਹੋ ਜਾਂਦੀ ਆ, ਕਿ ਥੋੜ੍ਹੀ ਹਵਾਦਾਰ ਹੋ ਜਾਂਦੀ ਆ, ਮਿੱਟੀ ਵੱਝਦੀ ਨਹੀਂ ਹੈਗੀ, ਰੂਟ ਬਾਊਂਡ ਨਹੀਂ ਹੁੰਦੀ, ਇੰਨਾ ਫਾਇਦਾ ਹੁੰਦਾ। ਅਤੇ ਇਸੇ ਤਰੀਕੇ ਨਾਲ ਵਰਮੀਕੁਲਾਈਟ ਆਹ ਦੇਖੋ, ਅਤੇ ਇਹਦਾ ਵੀ ਇਹ ਨਾ ਇੱਥੇ ਕੀ ਇੰਨੀ ਕੀ ਹੁੰਦੀ ਆ, ਥੋੜ੍ਹੀ ਜਿਹੀ ਨਿਊਟ੍ਰੀਸ਼ਨ ਵੈਲਿਊ ਹੁੰਦੀ ਆ ਅਤੇ ਬਾਕੀ ਜਿਹੜਾ ਇਹਨੇ ਮਿੱਟੀ ਨੂੰ ਹਲਕਾ ਹੀ ਰੱਖਣਾ ਹੁੰਦਾ। ਸੋ ਇਹ ਆਪਸ਼ਨਲ ਹੈ ਜੀ, ਕੋਈ ਤੁਸੀਂ ਅਸੀਂ ਕਦੀ ਵੀ ਟਫ ਗਾਰਡਨਿੰਗ ਨਹੀਂ ਦੱਸਦੇ ਕਿ ਕਈ ਵਾਰ ਹੁੰਦਾ ਵੀਡੀਓਜ਼ ਵਿੱਚ ਇੰਨੀਆਂ ਚੀਜ਼ਾਂ ਗਿਣਾ ਦਿੰਦੇ ਆ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਲੋਕ ਗਾਰਡਨਿੰਗ ਕਰਦੇ ਨਹੀਂ ਹੈਗੇ। ਸੋ ਇਹ ਸਾਡੇ ਕੋਲ ਪੁਰਾਣਾ ਮਟੀਰੀਅਲ ਪਿਆ ਸੀ ਜੀ, ਐਤਕੀ ਅਸੀਂ ਕੁਝ ਹੋਰ ਲੈ ਕੇ ਆਏ ਹਾਂ। ਇਹ ਇਫਕੋ ਦੇ ਵਿੱਚ ਹੈਗਾ ਆ ਅਤੇ ਪਰਲਾਈਟ ਹੀ ਹੈਗੀ ਆ, ਇਹ ਅਸੀਂ ਖੁੱਲ੍ਹੀ ਲੈ ਕੇ ਆਏ ਸੀ। ਇਸੇ ਤਰੀਕੇ ਨਾਲ ਵਰਮੀਕੁਲਾਈਟ ਵੀ ਜਿਹੜੀ ਆ ਪੈਕਟ ਦੇ ਵਿੱਚ ਹੈਗੀ ਆ। ਸੋ ਤੁਸੀਂ ਇਹਨਾਂ ਦੀ ਵਰਤੋਂ ਮਿੱਟੀ ਵਿੱਚ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਔਰਗੈਨਿਕ ਫਰਟੀਲਾਈਜ਼ਰ ਹੈ ਨਾ, ਆਪਾਂ ਕੀ ਵਰਤਦੇ ਇਹਨਾਂ ਚੀਜ਼ਾਂ ਉੱਤੇ ਜਿੰਨੀਆਂ ਸਾਰੀਆਂ ਲੱਗੀਆਂ ਨੇ, ਲੋਕ ਕਹਿ ਦਿੰਦੇ ਤੁਹਾਡੀ ਐਡੀ ਵਧੀਆ ਫਰੂਟਿੰਗ ਆਉਂਦੀ ਹੈ, ਤੁਸੀਂ ਕਿਹੜੀ ਚੀਜ਼ ਪਾਉਂਦੇ ਹੋ? ਸਭ ਤੋਂ ਮੇਨ ਹੈਗਾ ਜੀ ਆਹ ਦੇਖੋ ਵਰਮੀ ਕੰਪੋਸਟ, ਗਡੋਇਆਂ ਦੀ ਖਾਦ, ਅਤੇ ਇਹ ਵੀ ਦੁਕਾਨਾਂ ਤੋਂ ਨਰਸਰੀਆਂ ਤੋਂ ਆਮ ਹੀ ਮਿਲ ਜਾਂਦੀ ਹੈ। ਵਰਮੀ ਇਹ ਹੋ ਗਈ ਆਪਣੀ ਵਰਮੀ ਕੰਪੋਸਟ। ਇਹ ਤੋਂ ਬਾਅਦ ਅਸੀਂ ਘਰ ਦੇ ਵਿੱਚ ਹੀ ਤਿਆਰ ਕੀਤਾ ਜੀ ਰਸੋਈ ਦੇ ਵੇਸਟ ਤੋਂ ਕਿਚਨ ਕੰਪੋਸਟ। ਇਹਦੀ ਵੀਡੀਓ ਪੂਰੀ ਹੈਗੀ ਹੈ ਕਿ ਕਿਵੇਂ ਤੁਸੀਂ ਜਿਹੜਾ ਇਹ ਬਣਾ ਸਕਦੇ ਹੋ। ਆਹ ਦੇਖੋ, ਆਹ ਆਹ ਬੜਾ ਵਧੀਆ, ਜੇਕਰ ਦੇਖੋ ਸਾਡੀ ਖਾਦ, ਇਹ ਕਿਚਨ ਕੰਪੋਸਟ ਹੈ, ਇਹਦੇ ਕਿੰਨਾ ਕੂੜਾ ਕਚਰਾ ਪਾਇਆ ਸੀ ਆਪਾਂ ਹੈ ਨਾ, ਅਤੇ ਉਦੋਂ ਸਮੈਲ ਵੀ ਆਉਂਦੀ ਸੀ, ਹੁਣ ਬਿਲਕੁਲ ਸਮੈਲ ਨਹੀਂ ਹੈਗੀ ਇਹਦੇ ਵਿੱਚ।
ਹਾਂਜੀ, ਬਿਲਕੁਲ ਮਿੱਟੀ ਹੋ ਗਿਆ। ਇਹ ਅਸੀਂ ਆਪਾਂ ਨਾਲੀ ਜਿਹੇ ਦੇ ਕੋਲ ਰੱਖੀਦਾ ਵਾ ਕਿ ਜਿਹੜਾ ਆਊਟਲੈਟ ਇਹਦਾ।
ਹਾਂ, ਅਤੇ ਇਹ ਪੂਰੀ ਖਾਦ ਬਣ ਚੁੱਕੀ ਹੈ। ਅਤੇ ਗਰਮੀਆਂ ਦੇ ਵਿੱਚ ਇਹਨੂੰ ਮੇਰੇ ਖਿਆਲ ਨਾਲ ਦੋ ਢਾਈ ਮਹੀਨੇ ਲੱਗਦੇ ਆ ਜੀ, ਅਤੇ ਸਰਦੀਆਂ ਦੇ ਵਿੱਚ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ।
ਹਾਂਜੀ।
ਅਤੇ ਹਾਂਜੀ, ਹੁਣ ਕਰਦੇ ਆਪਾਂ ਗੱਲ ਜੀ, ਇੱਕ ਚੀਜ਼ ਹੋਰ ਰਹਿ ਗਈ ਜੀ, ਉਹ ਹੈਗਾ
ਇੱਕ ਤੁਸੀਂ ਹੋਰ ਦੱਸਣਾ ਸੀਗਾ।
ਇਹ ਗੋ ਜਿਹੜੀ ਰੂੜੀ ਰੂੜੀ
ਨਹੀਂ ਨਹੀਂ, ਇਹਦਾ ਵੀ ਦੱਸੋ ਨਾ ਕਿ ਇਹਨੂੰ ਛਾਂ ਵਿੱਚ ਸੁਕਾਉਣਾ ਜੇ ਮੰਨ ਲਓ।
ਹਾਂ ਹਾਂ ਛਾਂ ਵਿੱਚ ਇਹਨੂੰ ਸੁਕਾਉਣਾ ਹੈਗਾ। ਤੇ ਇੱਕ ਹੈਗੀ ਆ ਜੀ ਇੱਕ ਇੱਕ ਰੂੜੀ, ਉਹ ਤੁਸੀਂ ਮਿਕਸ ਕਰ ਸਕਦੇ ਹੋ। ਤੇ ਹੁਣ ਆਪਾਂ ਰੇਸ਼ੋ ਦੀ ਗੱਲ ਕਰੀਏ ਕਿ ਇਹਨੂੰ ਮਿਕਸਚਰ ਇਹਦਾ ਕਿੱਦਾਂ ਬਣਾਉਣਾ, ਚੀਜ਼ਾਂ ਤਾਂ ਆਪਾਂ ਗਿਣਾਤੀਆਂ ਸਾਰੀਆਂ।
ਹਾਂਜੀ
ਤੇ ਆਹ ਦਿਖਾਓ ਪਹਿਲਾਂ ਇੱਥੇ, ਜਿੱਦਾਂ ਆਪਣੇ ਕੋਲ ਆਹ ਮਿੱਟੀ ਆ ਨਾ, ਆਹ ਸਾਡੀ ਮਿੱਟੀ ਬਣੀ ਪਈ ਆ। ਆਹ ਦੇਖੋ, ਆਹ ਦੇਖੋ, ਆਹ ਮਿੱਟੀ ਬਿਲਕੁਲ ਆਹ ਤਿਆਰ ਆ। ਸਾਰਾ ਕੁਛ ਇਹ 'ਚ ਮਿਕਸ ਹੋਇਆ ਸੀ, ਆਲਰੇਡੀ ਮਿਕਸ ਕਰਕੇ ਰੱਖਿਆ ਹੋਇਆ ਆ। ਆਪਾਂ ਨੂੰ ਜਦੋਂ ਹੋਰ ਲੋੜ ਪੈਂਦੀ ਆ, ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਆ। ਪੰਜਾਹ ਪਰਸੈਂਟ ਮਿੱਟੀ ਲੈਣੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਵੀਹ ਪਰਸੈਂਟ ਕੋਕੋ ਪੀਟ, ਆਹ ਜਿਹੜਾ ਨਾਰੀਅਲ ਦਾ ਬੁਰਾਦਾ, ਤੇ ਜੇ ਨਹੀਂ ਹੈਗੇ ਸੁੱਕੇ ਪੱਤੇ ਆਪਾਂ ਮਸਲ ਸਕਦੇ ਹਾਂ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਵੀਹ ਪਰਸੈਂਟ ਕੋਈ ਵੀ ਆਰਗੈਨਿਕ ਫਰਟੀਲਾਈਜ਼ਰ, ਜਿਵੇਂ ਕਿ ਆਹ ਦੇਖੋ, ਜਿਵੇਂ ਗਡੋਇਆਂ ਦੀ ਖਾਦ ਜਾਂ ਕਿਚਨ ਕੰਪੋਸਟ ਜਾਂ ਰੂੜੀ ਵਗੈਰਾ ਵੀਹ ਪਰਸੈਂਟ, ਬਾਕੀ ਦਸ ਪਰਸੈਂਟ ਰੇਤ ਲੈ ਸਕਦੇ ਆਪਾਂ। ਇਹਦੇ ਨਾਲ ਮਿੱਟੀ ਜਿਹੜੀ ਆ, ਇਦਾਂ ਦਾ ਮਿਕਸਚਰ, ਵਧੀਆ ਮਿਕਸਚਰ, ਭੁਰਭੁਰਾ ਮਿਕਸਚਰ ਬਣ ਜਾਂਦਾ ਔਰ ਡੈਫੀਨੇਟਲੀ ਇਹ ਤੁਹਾਡਾ ਜਿਹੜਾ ਪਲਾਂਟ ਹੈ ਨਾ, ਉਹ ਗਰੋ ਕਰੂਗਾ ਇਹਦੇ ਵਿੱਚ। ਅੱਛਾ, ਹੁਣ ਰਹਿ ਗਈ ਪਰਲਾਈਟ ਦੀ ਤੇ ਵਰਮੀਕੁਲਾਈਟ ਦੀ ਗੱਲ। ਇਹ ਆਪਸ਼ਨਲ ਹੈ, ਤੁਸੀਂ ਥੋੜਾ ਪਾ ਸਕਦੇ ਵਿੱਚ, ਇਹਦੀ ਕੋਈ ਰੇਸ਼ੋ ਦਾ ਕੋਈ ਹਿਸਾਬ ਲਾਉਣ ਦੀ ਲੋੜ ਨਹੀਂ ਹੈਗੀ। ਇਹ ਹੈਗਾ ਜੀ ਸਾਡਾ ਮਿੱਟੀ ਦਾ ਮਿਕਸਚਰ, ਜਿਵੇਂ ਆਪਾਂ ਤਿਆਰ ਕਰ ਸਕਦੇ ਹਾਂ। ਹੁਣ ਗੱਲ ਕਰਦੇ ਹਾਂ ਜੀ, ਆਹ ਪਾਲਕ ਹੈ ਹੁਣ, ਹਨਾ, ਤੇ ਇਹ ਇਹ ਖਰਾਬ ਹੋਈ ਆ ਪਾਲਕ, ਜਿਹੜਾ ਇਹ ਨਾ ਇਹਦੇ ਪੱਤੇ ਖਾਦੇ ਹੁੰਦੇ, ਪਰ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਹੜੀ ਚੀਜ਼ ਜਿਹੜੀ ਆ ਪੱਤੇ ਖਾਣ ਡਈ ਆ।
ਹਾਂਜੀ।
ਆਪਾਂ ਦਿਨੇ ਜਦੋਂ ਆ ਕੇ ਦੇਖਦੇ ਹਾਂ ਤੇ ਸਾਰੇ ਪੱਤੇ ਖਾਦੇ ਹੁੰਦੇ ਆ ਜੀ। ਤੇ ਇਹਦੇ ਬਾਰੇ ਜ਼ਰੂਰ ਦੱਸੋ ਆਪਾਂ ਅੱਜ ਪਾਉਣ ਕੀ ਲੱਗੇ ਆ ਆਪਾਂ।
ਇਹ ਰਾਤ ਨੂੰ ਜਿੱਦਾਂ ਨਾ ਪੱਤੇ ਥੱਲਿਓਂ ਸੁੰਡੀ ਇੱਕ ਨਿਕਲਦੀ, ਕਾਲੇ ਜਿਹੇ ਰੰਗ ਦੀ ਹੁੰਦੀ, ਸਾਰਿਆਂ ਦੇ ਨਾਲ ਇਦਾਂ ਚਿੰਬੜੀਆਂ, ਪਿਛਲੀ ਸਾਈਡ ਤੋਂ ਖਾਂਦੀਆਂ ਨੇ ਉਹ। ਆਹ ਦੇਖੋ, ਸਾਰਾ ਗੰਜਾ ਹੀ ਕਰ ਦਿੱਤਾ ਪੱਤਾ। ਤੇ ਇਹ ਹਾਂਜੀ ਹਾਂਜੀ, ਕਿ ਉਹਨੂੰ ਕਹਿ ਸਕਦੇ ਗੈਬ ਹੋਣ ਵਾਲੀ ਸੁੰਡੀ।
ਅੱਛਾ, ਰਾਤ ਦੇ ਰਾਤ ਦੇ ਚੋਰ ਨੇ ਬਈ ਉਹ।
ਆਹ ਦੇਖੋ, ਮਿੱਟੀ ਵਿੱਚ ਮੋਰੀਆਂ ਕੀਤੀਆਂ ਹੋਈਆਂ ਕਿ ਉਹ ਥੱਲੇ ਚਲ ਜਾਂਦੀ ਆ।
ਹਾਂ ਹਾਂ
ਆਹ ਦੇਖੋ।
ਅੱਛਾ, ਪਾਰਟਿਕੂਲਰ ਟਰਮ ਆਪਾਂ ਨੂੰ ਨਹੀਂ ਪਤਾ ਹੈਗੀ ਨਾ, ਉਹਦਾ ਨਾਂ ਕੀ ਹੈਗਾ?
ਹਾਂਜੀ ਹਾਂ, ਪਤਾ ਨਹੀਂ।
ਪਲੀਜ਼ ਕਮੈਂਟਸ ਵਿੱਚ ਜ਼ਰੂਰ ਦੱਸਿਓ ਉਹਦਾ ਨਾਂ ਕੀ ਆ। ਇਹ ਕਾਲੀ ਸੁੰਡੀ ਆ, ਮੋਟੀ ਜੀ ਆ, ਹੈ ਨਾ।
ਮੋਟੀ ਜੀ ਹੁੰਦੀ, ਹਾਂਜੀ। ਤੇ ਉਹਦਾ ਦੇਸੀ ਫਾਰਮੂਲਾ ਇਹੀ ਬਣਾਇਆ ਕਿ ਲਾਲ ਮਿਰਚਾਂ ਲਈਆਂ ਥੋੜੀਆਂ ਜਿਹੀਆਂ, ਥੋੜੀ ਜਿਹੀ ਹਲਦੀ ਲਈ ਆ ਤੇ ਥੋੜਾ ਜਿਹਾ ਬੇਕਿੰਗ ਸੋਡਾ ਲਿਆ।
ਤੇ ਆਪਾਂ ਇਹਦਾ ਦੇਸੀ ਫਾਰਮੂਲਾ ਕੀ ਲੱਗੇ ਲਾਉਣ ਜੀ ਦਾ? ਅੱਛਾ, ਇਹ ਚੀਜ਼ਾਂ ਪਾਈਆਂ ਕਿ ਨਹੀਂ?
ਮਤਲਬ
ਫਿਰ ਵੀ ਮਾਤਰਾ ਕਿੰਨੀ ਕਿੰਨੀ ਨਾ ਆਪਾਂ ਨੂੰ ਥੋੜੇ ਵਿੱਚ
ਮਤਲਬ ਇੱਕ ਲੀਟਰ ਦੇ ਵਿੱਚ ਆਪਾਂ ਇੱਕ ਇੱਕ ਚਮਚ ਯੂਜ਼ ਕਰ ਸਕਦੇ ਹਾਂ। ਬੇਕਿੰਗ ਸੋਡਾ ਚੌਥਾ ਹਿੱਸਾ ਤੇ ਇੱਕ ਲੀ ਇੱਕ ਲੀਟਰ ਦੇ ਵਿੱਚ ਇੱਕ ਚਮਚਾ ਮਿਰਚਾਂ ਦਾ ਤੇ ਇੱਕ ਹੀ ਹਲਦੀ ਦਾ ਤੇ ਚੌਥਾ ਹਿੱਸਾ ਮਿੱਠੇ ਸੋਡੇ ਦਾ।
ਜੀ ਮਿੱਠੇ ਸੋਡੇ ਦਾ।
ਹਾਂਜੀ, ਘੋਲ ਕੇ ਤੇ ਇਹਨੂੰ ਪੁਣ ਕੇ ਪਾਉਣਾ ਵਾ ਕਿ ਇਹਦਾ ਜਿਹੜਾ ਵਾ ਖਰਾਬ ਹੋ ਜਾਊਗਾ ਨੋਜ਼ਲ ਸਾਰੀ, ਤੇ ਐ ਬਿਲਕੁਲ ਵੇਖੋ ਪਾਣੀ ਵਾਂਗਾ ਹੋ ਗਿਆ।
ਤੇ
ਤੇ ਆਪਾਂ ਤੁਹਾਨੂੰ ਇਦਾਂ ਕਰਕੇ ਤੇ ਸਪਰੇਅ ਕਰ ਦੋ।
ਅੱਛਾ, ਕਰਨੀ ਕਿੰਨੀ ਵਾਰ ਫਿਰ ਇਹ?
ਦੇਖੋ ਨਾ, ਅੱਜ ਰਾਤ ਕਰਕੇ ਦੇਖੋ ਕਿ ਕੱਲ ਨੂੰ ਆਉਂਦੀਆਂ ਫੇਰ ਕਰ ਦੋ, ਦੋ ਤਿੰਨ ਵਾਰ ਕਰਾਂਗੇ ਤਾਂ ਉਹ ਹਟ ਜਾਊਗੀ। ਜਿੰਨਾ ਵੀ ਹੋ ਸਕਦਾ ਵਾ ਕਿ ਆਪਾਂ ਜ਼ਮੀਨ ਤੇ ਹੀ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨੂੰ।
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਦੇਸੀ ਓੜ ਪੋੜ ਹੀ ਕੀਤੇ ਜਾਣ। ਕਈ ਵਾਰ ਅਸੀਂ ਜਿਹੜਾ ਐਕਸਪੈਰੀਮੈਂਟ ਵੀ ਕਰਦੇ ਰਹਿੰਦੇ ਹਾਂ ਕਿ ਜੇ ਇਹ ਚੀਜ਼ ਨਹੀਂ ਕੰਮ ਕਰੂਗੀ ਤਾਂ ਆਹ ਚੀਜ਼ ਜ਼ਰੂਰ ਕੰਮ ਕਰੂ, ਕਿਉਂਕਿ ਜੇ ਆਪਾਂ ਇਹ ਚੀਜ਼ ਉੱਤੇ ਪਾਉਣੇ ਪਏ ਆ ਨਾ, ਕੋਈ ਇਹਦਾ ਨੁਕਸਾਨ ਨਹੀਂ ਹੈਗਾ, ਕੋਈ ਕੋਈ ਐਡੀ ਗੱਲ ਨਹੀਂ ਹੈਗੀ।
ਆਹ ਦੇਖੋ, ਮੇਥੀ ਵੀ ਸਾਰੀ ਹੈ ਨਾ, ਆਹ ਦੇਖੋ ਲਾਗੇ ਤੋਂ ਦਿਖਾਓ, ਸਾਰੀ ਖਾਧੀ ਹੋਈ ਆ ਤਕਰੀਬਨ ਹੀ। ਤੇ ਇਹਦੇ ਆਪਾਂ ਇਹ ਜ਼ਮੀਨ ਤੇ ਪੈ ਜੂਗੀ ਤੇ ਹੋ ਸਕਦਾ ਕਿ ਅੱਜ ਰਾਤ ਨੂੰ ਨਹੀਂ ਨਿਕਲੂਗੀ।
ਦੇਖੋ, ਕੋਸ਼ਿਸ਼ ਕਰੀਦੀ ਹੈ ਜੀ ਔਰਗੈਨਿਕ ਤਰੀਕੇ ਨਾਲ। ਅੱਛਾ, ਇੱਕ ਚੀਜ਼ ਹੋਰ ਹੈ ਕਿ ਜਿਹੜੀਆਂ ਕਿਆਰੀਆਂ ਆਪਣੇ ਡਰਮ ਵਾਲੀਆਂ ਕਿਆਰੀਆਂ ਇੱਧਰ ਬਣੀਆਂ ਨਾ, ਤੇ ਇਹਦੇ ਵਿੱਚ ਘੱਟ ਪ੍ਰਕੋਪ ਹੈ ਇਹਦਾ, ਇੱਧਰ ਜ਼ਿਆਦਾ, ਇੱਧਰ ਜਿਹੜੀ ਸੀਮੈਂਟ ਦੀ ਕਿਆਰੀ ਇੱਧਰ ਜ਼ਿਆਦਾ।
ਹਾਂਜੀ। ਅਸਲ ਵਿੱਚ ਜ਼ਿਆਦਾਤਰ ਪਾਲਕ ਤੇ ਹੀ ਕਰਦੀ ਆ ਇਹ ਅਟੈਕ, ਪਾਲਕ ਤੇ ਤੇ ਗੋਭੀ ਤੇ।
ਤੇ ਕ- ਪਿਛਲੇ ਸਾਲ ਇਹੀ ਹੁੰਦਾ ਸੀ, ਜਦੋਂ ਆਪਾਂ ਕੋਠੇ ਇੱਥੇ ਉੱਪਰ ਆਉਂਦੇ ਸੀ ਤੇ ਆਪਾਂ ਨੂੰ ਪਤਾ ਨਹੀਂ ਸੀ ਲੱਗਦਾ ਕਿ ਇਹ ਕਿਹੜੀ ਚੀਜ਼ ਜਿਹੜੀ ਹੈਗੀ ਆ।
ਹਾਂਜੀ ਹਾਂਜੀ। ਉਹ ਆਪਾਂ ਰਾਤ ਨੂੰ ਜਦੋਂ ਕਿਤੇ ਸੈਰ ਕਰਦੇ ਕਰਦੇ ਉੱਪਰ ਨੂੰ ਆਏ ਤਾਂ ਦੇਖਿਆ, ਲਾਈਟ ਜਦੋਂ ਜਗਦੀ ਹੁੰਦੀ ਆ ਤੇ ਕਾਫੀ ਚਿੰਬੜੀਆਂ ਹੋਈਆਂ ਸੀ। ਆਹ ਦੇਖੋ, ਇਹਨੂੰ ਸਾਰੀ ਨੂੰ ਤਕਰੀਬਨ ਹੀ ਖਾ ਲਿਆ ਇਹਨਾਂ ਨੇ।
ਇਹ ਦੋਸਤੋ ਡਰਮ ਵਾਲੀਆਂ ਕਿਆਰੀਆਂ ਤੁਸੀਂ ਦੇਖੋ, ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਕਿਆਰੀਆਂ ਨਹੀਂ ਬਣਾਉਣੀਆਂ ਸੀਮੈਂਟ ਵਾਲੀਆਂ, ਤਾਂ ਤੁਸੀਂ ਡਰਮ ਵਾਲੀਆਂ ਕਿਆਰੀਆਂ ਜਿਹੜੀਆਂ ਤੁਸੀਂ ਉਹ ਬਣਾ ਸਕਦੇ ਹੋ। ਤੇ ਸਿੰਪਲ ਜਿਹਾ ਪ੍ਰੋਸੀਜਰ ਆ, ਦੋ ਸੌ ਦੋ ਸੌ ਵੀਹ ਲੀਟਰ ਦਾ ਡਰਮ ਹੁੰਦਾ, ਉਹਨੂੰ ਅੱਧੋ ਅੱਧ ਕਟਵਾ ਕੇ ਲੰਮੇ ਰੁੱਖ ਦੇ ਵਿੱਚ ਤੇ ਇਸ ਤਰ੍ਹਾਂ ਸਟੈਂਡ ਤੁਸੀਂ ਬਣਵਾ ਕੇ ਇਹ ਇਹਨੂੰ ਜੇ ਸਟੈਂਡ ਨਹੀਂ ਬਣਵਾਉਣੇ ਤਾਂ ਉਸ ਤਰ੍ਹਾਂ ਵੀ ਤੁਸੀਂ ਇੱਟਾਂ ਲਾ ਕੇ ਵੀ ਰੱਖ ਸਕਦੇ ਹੋ। ਸੋ ਜੇਕਰ ਵਿਹੜੇ ਵਿੱਚ ਲਾਉਣਾ ਤੁਸੀਂ, ਥਾਂ ਪੱਕਾ ਹੈ, ਤੇ ਇਹਨਾਂ ਡਰਮਾਂ ਵਾਲੀਆਂ ਕਿਆਰੀਆਂ ਦਾ ਤੁਸੀਂ ਜਿਹੜੀ ਇਹਨਾਂ ਦੀ ਵਰਤੋਂ ਕਰ ਸਕਦੇ ਹੋ ਜੀ। ਹੁਣ ਜੀ ਵੀਡੀਓ ਸਮਾਪਤ ਕਰਨ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਡਰੈਗਨ ਫਰੂਟ ਦੀ। ਆਹ ਸਾਡਾ ਏਰੀਆ ਜਿਹੜਾ ਇੱਕ ਹੋਰ ਹੈਗਾ ਜਿੱਥੇ ਅਸੀਂ ਜ਼ਿਆਦਾਤਰ ਸਿਟਰਸ ਪਲਾਂਟ ਲਾਏ, ਇਹਦੀ ਗੱਲ ਆਪਾਂ ਕਿਸੇ ਹੋਰ ਵੀਡੀਓ 'ਚ ਕਰਾਂਗੇ। ਹੁਣ ਆਪਾਂ ਚੱਲਦੇ ਹਾਂ ਜੀ ਉੱਪਰਲੀ ਛੱਤ ਦੇ ਉੱਪਰ ਜਿੱਥੇ ਆਪਾਂ ਡਰੈਗਨ ਫਰੂਟ ਲਾਇਆ ਹੋਇਆ। ਤੁਹਾਨੂੰ ਥੋੜ੍ਹਾ ਜਿਹਾ ਦਿਖਾਉਣੇ ਇਹਦੇ ਬਾਰੇ ਕਿ ਕਿਹੜੀ ਚੀਜ਼ 'ਚ ਅਸੀਂ ਲਾਇਆ। ਤੇ ਆਹ ਦੇਖੋ ਸਭ ਤੋਂ ਉੱਪਰ, ਤੇ ਆਹ ਜੀ ਇਹ ਸਾਡਾ ਡਰੈਗਨ ਫਰੂਟ ਦਾ ਕਹਿ ਸਕਦੇ ਹੋ ਖੇਤ ਸਾਡਾ ਉੱਪਰ ਹੈ ਭਾਈ। ਤੇ ਇੱਥੋਂ ਤੁਸੀਂ ਆਹ ਦੇਖੋ ਸਾਡਾ ਸਾਰਾ ਗਾਰਡਨ ਜਿਹੜਾ ਉਹ ਦਿਸ ਜਾਂਦਾ। ਤੇ ਡਰੈਗਨ ਫਰੂਟ ਨੂੰ ਲਾਉਣ ਲਈ ਜੀ ਅਸੀਂ ਆਹ ਡਰਮਾਂ ਦੀ ਵਰਤੋਂ ਕੀਤੀ ਹੈ, ਪੂਰੀ ਵੀਡੀਓ ਦੇ ਉੱਪਰ ਅਸੀਂ ਅਪਡੇਟ ਕੀਤੀ ਹੈ ਪਿਛਲੇ ਦਿਨੀ। ਤੇ ਇੱਕ ਦੇ ਵਿੱਚ ਆਪਾਂ ਤਿੰਨ ਤਿੰਨ ਲਾਏ ਹਨਾ, ਤੇ ਤਿੰਨ ਜਾ ਕੇ ਟਾਹਣੀਆਂ ਖਿੱਲਰ ਜਾਣੀਆਂ ਉੱਪਰ।
ਹਾਂਜੀ, ਇਹਦੇ ਨਾਲ ਆਪਣੇ ਉੱਪਰ ਵਾਲੇ ਸਟੈਂਡ ਰਹਿ ਗਏ। ਹੁਣ ਇਸ ਸੀਜ਼ਨ ਵਿੱਚ ਆਪਾਂ ਉੱਪਰਲੇ ਸਟੈਂਡ ਲਗਾਵਾਂਗੇ ਤੇ ਇਹ ਥੋੜਾ ਜਿਹਾ ਥੱਲੇ ਨੂੰ ਗਰੋ ਕਰਨਗੇ।
ਅੱਛਾ, ਕਈਆਂ ਨੇ ਨਾ ਸੀਮੈਂਟ ਦੇ ਲਾਏ ਹੁੰਦੇ, ਆਪਾਂ ਵਾਂਸ ਲਾਏ ਨੇ ਇਹਦੇ ਵਿੱਚ
ਹਾਂਜੀ, ਮਤਲਬ ਆਪਾਂ ਨੂੰ ਹੁਣ ਜਿੰਨਾ ਵੀ weight ਘੱਟ ਹੋਊ, ਸੀਮੈਂਟ ਦੇ ਨਾਲ weight ਜ਼ਿਆਦਾ ਹੋ ਜਾਣਾ। ਇੱਕ ਇਹ ਵੀ ਮੈਂਸ਼ਨ ਜ਼ਰੂਰ ਆਪਾਂ ਕਰਨਾ ਕਿ ਇਹ ਜਿਹੜੀਆਂ ਇਹਦੀਆਂ ਐਕਸਟਰਾ ਟਾਹਣੀਆਂ ਨਾ ਲਾਹ ਦੇਣੀਆਂ, ਸਿਰਫ ਇੱਥੋਂ ਸਿੰਗਲ ਸਿੰਗਲ ਹੀ ਲੈ ਕੇ ਜਾਣਾ ਆਪਾਂ ਨੂੰ।
ਥੱਲੇ ਵਾਲੀਆਂ ਨਾ। ਤੇ ਇਸ ਤੋਂ ਉੱਪਰ ਜਦੋਂ ਇਹਨੇ ਖਿੱਲਰ ਕੇ ਥੱਲੇ ਨੂੰ ਆਉਣਾ, ਉਦੋਂ ਫੁੱਲ ਟਾਈਪ ਪੂਰਾ ਬਣਨਾ ਤੇ ਉਦੋਂ ਹੀ ਮੇਰੇ ਖਿਆਲ ਨਾਲ ਡਰੈਗਨ ਫਰੂਟ ਲੱਗਣਾ।
ਹਾਂਜੀ ਹਾਂਜੀ। ਹਾਂਜੀ
ਉਹ ਸਾਡੀ ਸੈਟਿੰਗ ਅਜੇ ਕਰਨ ਵਾਲੀ ਹੈ ਜੀ। ਤੇ ਇੱਕ ਚੀਜ਼ ਹੋਰ ਆ, ਆਪਾਂ ਦੇਖੋ ਇਹਨਾਂ ਨੂੰ ਰੂਬਾਸਿਲ ਲਾਈਏ ਥੱਲੇ ਵਾਂਸ ਨੂੰ ਕਿ ਵਾਂਸ ਥੱਲੇ ਗਲੇ ਨਾ, ਨਹੀਂ ਤਾਂ ਸਲਾਬੇ ਥੱਲੇ ਵਾਂਸ ਨੇ ਗਲ ਜਾਣਾ।
ਹਾਂਜੀ ਹਾਂਜੀ। ਕਿ ਜਿੱਦਾਂ ਸਲਾਬੇ ਨਾਲ, ਹਾਂਜੀ,
ਸੋ ਜੀ ਆਹ ਤੁਸੀਂ ਦੇਖ ਸਕਦੇ ਹੋ ਸਾਡਾ ਡਰੈਗਨ ਫਰੂਟ ਦਾ ਪ੍ਰੋਜੈਕਟ ਅਸੀਂ ਉੱਪਰ ਲਾਇਆ, ਦੇਖਦੇ ਕਿੰਨਾ ਕਾਮਯਾਬ ਹੁੰਦਾ। ਤੇ ਇਹਦਾ ਜਿਹੜਾ ਇਹਦੀ ਪਨੀਰੀ ਆਪਾਂ ਆਪਣੇ ਹੀ ਉੱਥੋਂ ਬੂਟੇ ਤੋਂ ਲਈ ਜਿਹੜਾ ਬੂਟਾ ਥੱਲੇ ਲੱਗਾ ਹੈ। ਅੱਜ ਦੀ ਵੀਡੀਓ ਵਿੱਚ ਕੇਵਲ ਇੰਨਾ ਜੀ, ਜੋ ਅਸੀਂ ਲਾਉਣ ਲੱਗੇ ਹਾਂ ਤੁਹਾਨੂੰ ਉਹਦੇ ਬਾਰੇ ਅਸੀਂ ਅਪਡੇਟ ਕੀਤਾ। ਕੋਸ਼ਿਸ਼ ਇਹੀ ਹੁੰਦੀ ਆ ਕਿ ਜੇ ਕੋਈ ਭੈਣ ਭਰਾ ਗਾਰਡਨਿੰਗ ਕਰਨਾ ਚਾਹੁੰਦਾ ਉਹ ਸਾਡੇ ਤੋਂ ਦੇਖ ਕੇ ਥੋੜ੍ਹਾ ਬਹੁਤਾ ਕੋਸ਼ਿਸ਼ ਕਰੇ ਤੇ ਨਾ ਖਾਣ ਜੋਗਾ ਪੈਦਾ ਕਰੇ, ਚੀਜ਼ ਜੋ ਮਨ ਨੂੰ ਚੰਗੀ ਲੱਗੀ ਆ, ਫੁੱਲ ਵਗੈਰਾ ਉਹ ਲਾਉਣ, ਇਹਦੇ ਨਾਲ ਇੱਕ ਪੋਜ਼ੀਟਿਵ ਐਨਰਜੀ ਆ ਜਾਂਦੀ ਹੈ ਜੀ।
ਆਪਣੇ ਖਾਣ ਜੋਗਾ ਪੈਦਾ ਕਰਕੇ। ਹਾਂਜੀ।
ਤੁਸੀਂ ਦੇਖੋ ਸਾਡਾ ਗਾਰਡਨ ਹਰਾ ਭਰਿਆ, ਜਿਵੇਂ ਵੀ ਜਿਵੇਂ ਤੁਹਾਡਾ ਮੂਡ ਜਿਸ ਤਰ੍ਹਾਂ ਦਾ ਵੀ ਹੈਗਾ ਆ ਕੇ ਬਹੁਤ ਵਧੀਆ ਬਣ ਜਾਂਦਾ ਇੱਥੇ। ਸੋ ਅਜੇ ਸਮਾਂ ਲੰਘਿਆ ਨਹੀਂ, ਸਰਦੀਆਂ ਦੀ ਸਟਾਰਟਿੰਗ ਹੈ ਜੀ। ਤੁਸੀਂ ਪਨੀਰੀਆਂ ਬਾਜ਼ਾਰ ਦੇ ਵਿੱਚ ਕਾਫੀ ਅਵੇਲੇਬਲ ਹੈ ਨਾ, ਸਾਰੇ ਪ੍ਰਕਾਰ ਦੀਆਂ, ਫੁੱਲਾਂ ਦੀਆਂ, ਸਬਜ਼ੀਆਂ ਦੀਆਂ, ਤੇ ਲੈ ਕੇ ਆਓ ਜੀ।
ਕਾਫੀ, ਹਾਂਜੀ, ਮਿਲ ਜਾਂਦੀਆਂ। ਬਿਲਕੁਲ, ਹਾਂਜੀ।
ਤੁਸੀਂ ਆਪਣੇ ਘਰ ਦੇ ਵਿੱਚ, ਆਪਣੇ ਵਿਹੜੇ ਦੇ ਵਿੱਚ ਜਾਂ ਛੱਤ ਉੱਪਰ ਇਸ ਤਰ੍ਹਾਂ ਕੁਛ ਨਾ ਕੁਛ ਜ਼ਰੂਰ ਲਾਓ ਤੇ ਸਾਨੂੰ ਕਮੈਂਟਸ ਵਿੱਚ ਦੱਸੋ ਕਿ ਇਸ ਵਾਰ ਤੁਸੀਂ ਜਿਹੜਾ ਆ ਆਪਣੇ ਗਾਰਡਨ ਦੇ ਵਿੱਚ ਕੀ ਲਾਇਆ ਹੈਗਾ ਜੀ।
ਕਿਹੜੀ ਕਿਹੜੀ ਚੀਜ਼ ਲਾਈ ਆ।
ਤੇ ਠੀਕ ਆ ਜੀ, ਵਿਦਾ ਲੈਂਦੇ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਆਪਣੇ ਰਿਸ਼ਤੇਦਾਰਾਂ ਨਾਲ ਜ਼ਰੂਰ ਇਹਨੂੰ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਿਆ ਕਰੋ, ਕਿਉਂਕਿ ਚੰਗੀ ਚੀਜ਼ ਸ਼ੇਅਰ ਹੋਣੀ ਬਣਦੀ ਆ ਜੀ। ਜੇ ਕੋਈ ਕੁਦਰਤ ਵਾਲੇ ਬੰਨੇ ਲੱਗ ਜਾਏ ਸਾਡੀ ਇੰਨੀ ਕੋਸ਼ਿਸ਼ ਨਾਲ, ਤਾਂ ਅਸੀਂ ਸਮਝਾਂਗੇ ਸਾਡੀ ਕੋਸ਼ਿਸ਼ ਜਿਹੜੀ ਆ ਉਹ ਸਫਲ ਆ ਜੀ।
ਕਾਮਯਾਬ, ਹਾਂਜੀ।
ਵਿਦਾ ਲੈਂਦੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।